ਕੁਲਜੀਤ ਸਿੰਘ ਰੰਦਾਵਾ ਡੇਰਾ ਬਸੀ ਤਹਿਸੀਲ ਕੰਪਲੈਕਸ ਤੇ ਪਟਵਾਰਖਾਨੇ ਦੀਆਂ ਰੋਜ਼ਾਨਾ ਮਿਲ ਰੀਆਂ ਸ਼ਿਕਾਇਤਾਂ ਦੇ ਮੱਦੇਨਜ਼ਰ ਤਹਿਸੀਲਦਾਰ ਡੇਰਾ ਬਸੀ ਦੀ ਮੌਜੂਦਗੀ ਵਿੱਚ ਅਚੇਤਨ ਚ ਚੈਕਿੰਗ ਕਰਕੇ ਲੋਕਾਂ ਦੇ ਕੰਮ ਨੂੰ ਪਹਿਲ ਦੇ ਆਧਾਰ ਤੇ ਕਰਨ ਦੀ ਹਦਾਇਤਾਂ ਜਾਰੀ ਕੀਤੀਆਂ ਨੇ ਦੱਸ ਦਈਏ ਇਸ ਦੇ ਦੌਰਾਨ ਪਟਵਾਰੀ ਦਾ ਕਰਿੰਦਾ ਵੀ ਕਾਬੂ ਕੀਤਾ ਗਿਆ ਜਿਸ ਤੋਂ ਬਾਅਦ ਦੱਸਣਾ ਬੰਦ ਹੈ ਕਿ ਡੇਰਾ ਬਸੀ ਪਟਵਾਰ ਖਾਨੇ ਦੇ ਮੌਜੂਦ ਪਟਵਾਰੀ ਨੇ ਕਰਿੰਦੇ ਦੇ ਪੈਸੇ ਲੈਣ ਦੇ ਆਰੋਪ ਲਗਾਏ ਨੇ ਦੱਸ ਦਈਏ ਇਹ ਛਾਪਾ ਐਮਐਲਏ ਕੁਲਜੀਤ ਸਿੰਘ ਰੰਦਾਵਾ ਨੇ ਸਵੇਰੇ ਮਾਰਿਆ ਸੀ ਅਬ ਤੁਹਾਨੂੰ ਦਿਖਾਉਂਦੇ ਆ ਮੌਕੇ ਦੀਆਂ ਕੁਝ ਤਸਵੀਰਾਂ ਅਗਰਜਨ ਨੂੰ ਬੇਨਤੀ ਕਰਦਾ ਜਿਰਕਪੁਰ ਤਹਿਸੀਲ ਡੇਰਾ ਬਸੀ ਤਹਿਸੀਲ ਕਿਤੇ ਵੀ ਪਟਵਾਰੀ ਕਾਨੂੰਗੋ ਭਾਵੇਂ ਤਹਿਸੀਲਦਾਰ ਹੈ ਕੋਈ ਵੀ ਪੈਸੇ ਮੰਗਦਾ ਜਾਂ ਇੱਕ ਦਲਾਲ ਬੜੇ ਹੁੰਦੇ ਨੇ ਪਰ ਸੋਮੇ ਤੇ ਅਸੀਂ ਦੋ ਦਲਾਲ ਦੌੜ ਗਏ ਦੇਖੋ ਮੇਰਾ ਤਾਂ ਉਦੀ ਕੋਈ ਕਸੂਰ ਨਹੀਂ ਜਾਂ ਜੇਬਾਂ ਚੋਂ ਪੈਸੇ ਕੱਢ ਕੱਢ ਕੇ ਇਹ ਜਿਹੜੇ ਬੜੇ ਆਦਮੀ ਪੈਸੇ ਦੰਦਦੇ ਨੇ ਤਾਂ ਕਿਉਂ ਨਾ ਲੈਣ ਉਹ ਇਹ ਆਦਤਾਂ ਯਾਰ ਨਾ ਬਗਾੜੋ ਦੇਖੋ ਮਾਨ ਸਾਹਿਬ ਦੀ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਆਪਾਂ ਨੇ ਹੀ ਸਰਕਾਰ ਦਾ ਵਾਅਦਾ ਕਰਕੇ ਐਸੀ ਵੀ ਅਸੀਂ ਕਰਪਸ਼ਨ ਨੂੰ ਖਤਮ ਕਰਾਂਗੇ ਲੇਕਿਨ ਕਿਤੇ ਨਾ ਕਿਤੇ ਅਸੀਂ ਕਰਪਸ਼ਨ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਪਾ ਸਕੇ ਇਹ ਨਹੀਂ ਕਿ ਕਰਪਸ਼ਨ ਵਧੀ ਹੈ ਪਹਿਲਾਂ ਨਾਲ ਕਰਪਸ਼ਨ ਘਟੀ ਹੈ ਲੇਕਿਨ ਯਾਦ ਰੱਖਿਓ ਆ ਮੈਂ ਉੱਥੇ ਕੱਲ ਨੂੰ ਨੰਬਰ ਵੀ ਆਪਣੇ ਲਾ ਦੇਣੇ ਆ ਜਿਹਦੇ ਬੰਦੇ ਤੋਂ ਕੋਈ ਪਟਵਾਰੀਆਂ ਕੋਈ ਪੈਸੇ ਮੰਗਦਾ ਮੈਨ ਫੇ ਪਟਵਾਰੀ ਸਾਹਿਬ ਨਾਲ ਪਰ ਆਮ ਨਾ ਮਿਲਾਂਗੇ ਚਾਹ ਵੀ ਪੀਆਵਾਂਗੇ ਕੋਲ ਬੈਠਾਂਗੇ ਜਿਆ ਔਰ ਤੁਹਾਡੇ ਜਿਹੜਾ ਜਿਹੜੇ ਬੰਦੇ ਤੋਂ ਪੈਸੇ ਲਿਉਣ ਕਿਰਪਾ ਕਰਕੇ ਪੈਸੇ ਜਰੂਰ ਦੇ ਦਿਆ ਕਰੋ ਕਿਉਂਕਿ ਪਟਵਾਰੀਆਂ ਕੋਲ ਵਿਚਨਲੇ ਗਰੀਬੀ ਬਹੁਤ ਹੈ ਮੈਂ ਕਹਿੰਦਾ ਜੇ ਮੈਨੂੰ ਕਹੇ ਇੱਕ ਬੰਦਾ ਕਿ ਤੂੰ ਤੂੰ ਐਮ.ਐਲ.ਏ ਬਣਨਾ ਕਿ ਪਟਵਾਰੀ ਮੈਂ ਕਹੂੰਗਾ ਪਟਵਾਰੀ ਬਣਾ ਦਿਓ ਇਸ ਕਰਕੇ ਮੇਰੀ ਬੇਨਤੀ ਹੈ ਆਪਾਂ ਜੇ ਦੇਣਾ ਵਿੱਚ ਤੋਂ ਕਰਪਸ਼ਨ ਖਤਮ ਕਰਨੀ ਹੈ ਤਾਂ ਛੋਟੀ ਵੀ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਪੈਗਾ ਦੇਖੋ ਤੁਹਾਡੇ ਤਹਿਸੀਲਦਾਰ ਸਾਹਿਬ ਨੇ ਰੀਅਲੀ ਮੇਰੇ ਹਲਕੇ 'ਚ ਜੇ ਮੈਂ ਨੰਬਰ 1 ਤਹਿਸੀਲਦਾਰ ਦਾ ਕਿਸੇ ਨੂੰ ਕਹਿ ਸਕ ਦੇਖੋ ਇਹ ਲੋਕ ਇਹ ਨਵੇਂ ਬੱਚੇ ਨੇ ਕੱਲ ਉਹਨੇ ਪ੍ਰੋਮੋਸ਼ਨਾਂ ਵੀ ਕਰ ਆਣੀ ਜਾਂਦੇ ਨੇ ਕਈ ਮੇਰੇ ਵਰਗੇ ਢਿੱਡਲ ਤਸਿਲਦਾਰ ਢਿੱਡਲ ਥਾਣੇਦਾਰ ਉਹ بڑے بڑے ਨੇ ਉਹਨਾਂ ਤੋਂ ਕੋਈ ਫਰਕ ਨਹੀਂ ਵੀ ਆ ਨੌਕਰੀ ਤਾਂ ਪੂਰੀ ਕਰ ਲਈ ਇਸ ਕਰਕੇ ਮੇਰੀ ਤੁਹਾਨੂੰ ਮੀਡੀਆ ਨੂੰ ਵੀ ਬੇਨਤੀ ਆ ਤੁਸੀਂ ਕੈਮਰੇ ਦੀ ਅੱਖ ਮੇਰੇ ਕਿੰਦਾ ਫੜਕ ਕਰਕੇ ਮੇਰੇ ਹੱਲਕੇ ਛੁੱਟ ਦਿੰਨੇ ਹੋ ਕਦੀ ਪਟਵਾਰੀ ਨਹੀਂ ਫੜ ਸਕਦੇ ਕਦੀ ਜਿਹੜੇ ਕਰਾਪਸ਼ਨ ਕਰਨ ਵਾਲੇ بڑے بڑے ਡੀਲਰ ਬੈਠੇ ਨੇ ਉਹ ਕਿਉਂ ਨਹੀਂ ਫੜਦੇ ਤਸਿਲਚੋ ਬੰਦੇ ਨੱਠੇ ਆ ਤੁਹਾਡੇ ਸਾਹਮਣੇ ਦੋ ਉਹਦੇ ਪਿੱਛੇ ਕੈਮਰਾ ਕਿਉਂ ਨਹੀਂ ਗਿਆ ਤੁਹਾਡਾ ਇਸ ਕਰਕੇ ਤੁਹਾਡੇ ਮੀਡੀਆ ਨੂੰ ਵੀ ਮੇਰੀ ਬੇਨਤੀ ਆ ਇਹ ਕੈਮਰਾ ਜਿੰਨਾ ਤੁਸੀਂ ਐਮਐਲ ਜੇ ਤੁਹਾਡੇ ਕੈਮਰੇ ਲੈ ਕੇ ਗੇਟ ਤਹਿਸੀਲਦਾਰ ਦੇ ਗੇਟ ਦੇ ਉੱਪਰ ਲੱਗੀ ਹੋਈ ਬਾਹਰ ਐਸਡੀਐਮ ਆਫਿਸ ਤੋਂ ਚਲੋ ਪਾਸੇ ਚਲਾ ਗਿਆ ਉੱਥੇ ਤੁਹਾਡੇ ਕੈਮਰੇ ਸਭ ਕੁਝ ਅਰ ਮੇਰੀ ਦੂਸਰੀ ਗੱਲ ਜੋ ਸਾਣਾ ਕਰਿਓ ਤੁਸੀਂ মিডিਆ ਵਾਲੇ মিডিਆ ਦੇ ਯਾਰ ਸਾਥੀ ਨੂੰ ਇਹ ਪਤਾ ਹੁੰਦਾ ਕਿ ਕੀ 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 ਗਿਆ ਸਸੀ ਕਲ ਵੈਂਗੂਜੀ ਕਾਲਸ ਕੀ ਮਾਮਲਾ ਸਰ ਯਾਰ ਕਿਸਾਨ ਪੋਤਾ ਮੈਂ ਫਰਦ ਨਹੀਂ ਲੈਣਾ ਸਕਦਾ 70 80 ਕਿਲੇ ਜ਼ਮੀਨ ਦਾ ਮਾਲਕ ਹਾਂ ਮੈਂ ਆਪਣੇ ਫਰਦ ਕੇਂਦਰ ਕਿਉਂ ਨਹੀਂ ਆਵਾ ਫਰਦ ਲੈਣ ਆਇਆ ਸੀ ਪਰ ਲekin ਫਰਦ ਲੈਣ ਆਇਆ ਇੱਥੇ ਕਾਫੀ ਪਟਵਾਰੀ ਗੈਰਾਜ਼ਰ ਪਾਏ ਗਏ ਬੜੇ ਤੁਫੀ ਗੱਲ ਹੈ ਕਿਉਂਕਿ ਤੁਸੀਂ ਲੋਕਾਂ ਨੇ ਤੇ 75000 ਵੋਟ ਪਾਈ ਸੀਗੇ ਮੈਨੂੰ ਔਰ ਮੇਰਾ ਡੇਰਾ ਬਸੀ ਹਲਕਾ ਪੰਜਾਬ ਸਭ ਤੋਂ ਵੱਡਾ ਹਲਕਾ ਹੈ 14 ਲੱਖ ਦੀ ਆਬਾਦੀ ਹੈ 4 ਲੱਖ ਵੋਟ ਹੋਣ ਵਾਲੀ ਹੈ ਔਰ ਇਹ ਅਫਸਰ ਸਾਹਿਬਾਨ ਸਾਰੇ ਮਾੜੇ ਜਿਹੇ ਕੁਛ ਚੰਗੇ ਮੁੰਡੇ ਵੀ ਆ ਜਿਹੜੇ ਪੌਣੇ 9 ਤੋਂ ਬੈਠੇ ਔਰ ਮੈਂ ਤਸਿਲਦਾਰ ਸਾਹਿਬ ਨੂੰ ਇਹ ਕਹਿ ਕੇ ਚੱਲਿਆ ਕਿ ਜਿਹੜੇ ਫਟਵਾਰੀ ਨਹੀਂ ਹੈਗੇ ਉਹਦੇ ਖਿਲਾਫ ਡਿਪਾਰਟਮੈਂਟ ਨੂੰ ਜੋ ਬਣਦਾ ਅਕੋਰਡਿੰਗ ਟੂ ਲਾ ਉਹਨਾਂ ਦੇ ਖਿਲਾਫ ਲਿਖਿਆ ਜਾਏ ਔਰ ਉਹਨਾਂ ਨੂੰ ਉਹ ਜਿਹੜੇ ਬੰਦੇ ਪਿੱਛੇ ਚਾਹ ਦੇ ਖੁੱਖੇ ਤੇ ਜਾ ਕੇ ਕੋਈ ਚਾਹ ਪੀਂਦੇ ਆ ਘੱਟ ਵੱਧ ਮਿੱਠੇ ਵਾਲੀ ਉਹਦਾ ਵੀ ਧਿਆਨ ਕੀਤਾ ਜੀ ਧੰਨਵਾਦ ਜੀ